ਵਿਦਿਆਰਥੀ ਸਾਥੀਓ, ਸਵਾਗਤ ਹੈ ਤੁਹਾਡਾ ਪੰਜਾਬ ਡਿਜੀਟਲ ਸਕੂਲ ਦੇ ਵਿੱਚ। ਅੱਜ ਅਸੀਂ ਕੁਲਫ਼ੀ ਕਹਾਣੀ ਦੇ ਸਾਰ ਕਰਾਂਗੇ, ਜੋ ਕਿ ਪ੍ਰੋਫੈਸਰ ਪ੍ਰਿੰਸੀਪਲ ਸੁਜਾਨ ਸਿੰਘ ਦੁਆਰਾ ਲਿਖੀ ਗਈ ਹੈ। ਚਲੋ ਦੇਖਦੇ ਹਾਂ। ਕੁਲਫ਼ੀ ਕਹਾਣੀ ਵਿੱਚ ਪ੍ਰਿੰਸੀਪਲ ਸੁਜਾਨ ਸਿੰਘ ਨੇ ਘੱਟ ਤਨਖਾਹ ਲੈਣ ਵਾਲੇ ਮੁਲਾਜ਼ਮ ਦੀ ਆਰਥਿਕ ਹਾਲਤ ਨੂੰ ਬਿਆਨ ਕਰਦੇ ਹੋਏ ਦੱਸਿਆ ਹੈ ਕਿ ਕਿਵੇਂ ਉਹ ਆਪਣੀਆਂ ਅਤੇ ਆਪਣੇ ਪਰਿਵਾਰ ਦੀਆਂ ਜ਼ਰੂਰੀ ਲੋੜਾਂ ਅਤੇ ਖਾਹਿਸ਼ਾਂ ਨੂੰ ਦਬਾ ਕੇ ਰੱਖਦਾ ਹੈ। ਇਸ ਕਹਾਣੀ ਦੇ ਵਿੱਚ ਡਾਕਟਰ ਆਪਣੇ ਪ੍ਰਿੰਸੀਪਲ ਸੁਜਾਨ ਸਿੰਘ ਨੇ ਘੱਟ ਜਿਹੜੀ ਤਨਖਾਹ ਲੈਣ ਵਾਲਾ ਮੁਲਾਜ਼ਮ ਹੈ, ਉਹਦੀ ਸਥਿਤੀ ਨੂੰ ਬਿਆਨ ਕੀਤਾ ਕਿ ਉਹ ਆਪਣੇ ਪਰਿਵਾਰ ਦੀਆਂ ਜਿਹੜੀਆਂ ਜ਼ਰੂਰੀ ਲੋੜਾਂ ਨੇ ਤੇ ਖਾਹਿਸ਼ਾਂ, ਮਤਲਬ ਵੀ ਇੱਛਾਵਾਂ ਨੇ, ਜਿਹੜੀਆਂ ਜ਼ਰੂਰੀ ਇੱਛਾਵਾਂ, ਉਹ ਵੀ ਦਬਾ ਕੇ ਰੱਖਦਾ ਗਾ। ਜੂਨ ਦੇ ਮਹੀਨੇ ਦੀ ਦੁਪਹਿਰ ਨੂੰ ਇੱਕ ਕਹਾਣੀਕਾਰ ਸੁੱਤਾ ਪਿਆ ਸੀ। ਗਲੀ ਚੋਂ ਵਾਰੀ-ਵਾਰੀ ਕੁਲਫੀ ਤੇ ਮੁਰਮਰਾ ਵੇਚਣ ਵਾਲੇ ਦੀ ਆਵਾਜ਼ ਸੁਣਾਈ ਦਿੱਤੀ ਸੀ ਤੇ ਉਸਦਾ ਛੋਟਾ ਕਾਕਾ ਉਹਨੂੰ ਜਗਾ ਕੇ ਕੀ ਹੈ ਟਕਾ ਮੰਗਣ ਲੱਗਿਆ। ਪਰ ਛੱਬੀ ਤਰੀਕ ਸੀ ਮਹੀਨੇ ਦੀ ਤੇ ਜੇਬ ਉਹਦੀ ਜਮਾਂ ਖਾਲੀ ਸੀ, ਬਿਲਕੁਲ ਖਾਲੀ ਸੀ, ਕਿਉਂਕਿ ਲੇਖਕ ਦੀ ਤਨਖਾਹ ਘੱਟ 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 ਸੀ ਤੇ ਮਹੀਨੇ ਦੇ ਪਹਿਲੇ ਪੰਦਰਾਂ ਦਿਨਾਂ ਦੇ ਵਿੱਚ ਕੀ ਹੈ ਖਤਮ ਹੋ ਜਾਂਦੀ ਸੀ ਉਹਦੀ ਤਨਖਾਹ। ਕਹਾਣੀਕਾਰ ਨੇ ਸ਼ਾਮੀਂ ਬਾਜ਼ਾਰੋਂ ਕੁਲਫੀ ਖਵਾਉਣ ਦਾ ਇਕਰਾਰ ਕਰਕੇ ਇੱਕ ਵਾਰ ਤਾਂ ਕਾਕੇ ਤੋਂ ਪਿੱਛਾ ਛੁਡਵਾਇਆ। ਉਹਨੇ ਪਿੱਛਾ ਛੁਡਵਾਉਣ ਦੇ ਲਈ ਕੀ ਕਾਕੇ ਨੂੰ ਐਂ ਕਹਿਤਾ ਵੀ ਮੈਂ ਤੈਨੂੰ ਕੁਲਫੀ ਖਵਾ ਕੇ ਲਿਆਉਂਗਾ ਬਾਜ਼ਾਰ ਦੇ ਵਿੱਚੋਂ, ਤਾਂ ਉਹਨੇ ਕੀ ਹੈ ਟਕਾ ਦੇਣ ਤੋਂ ਇਨਕਾਰ ਕਰਤਾ, ਇਸ ਤਰੀਕੇ ਨਾਲ ਬਹਾਨਾ ਲਾਤਾ ਅਤੇ ਆਪ ਘਰੋਂ ਬਾਹਰ ਚਲਾ ਗਿਆ। ਸ਼ਾਮ ਨੂੰ ਜਦੋਂ ਉਹ ਘਰ ਪਰਤਿਆ, ਘਰ ਵਾਪਸ ਆਇਆ ਤਾਂ ਕਾਕੇ ਨੇ ਕੁਲਫੀ ਦੀ ਮੰਗ ਕੀਤੀ, ਪਰ ਕਹਾਣੀਕਾਰ ਨੇ ਦਬਕਾ ਮਾਰ ਕੇ ਤੇ ਅਗਲੇ ਦਿਨ ਦਾ ਇਕਰਾਰ ਕਰਕੇ ਚੁੱਪ ਕਰਵਾ ਦਿੱਤਾ। ਉਹ ਲੇਟ ਆਇਆ ਸੀ ਘਰ, ਉਹਨੂੰ ਐਂ ਸੀਗਾ ਵੀ ਸ਼ਾਇਦ ਵੀ ਕਾਕਾ ਸੌਂ ਗਿਆ ਹੋਊ, ਪਰ ਜਦੋਂ ਉਹ ਆਥਣੇ ਘਰੇ ਆਇਆ ਤਾਂ ਕਾਕੇ ਨੇ ਕੁਲਫੀ ਮੰਗੀ ਤਾਂ ਉਹਨੇ ਕਿਹਾ ਵੀ ਅਗਲੇ ਦਿਨ ਖਵਾਊਂਗਾ, ਤਾਂ ਦਬਕਾ ਮਾਰ ਕੇ ਉਹਨੂੰ ਚੁੱਪ ਕਰਾ ਦਿੱਤਾ। ਅਗਲੇ ਦਿਨ ਉਸਦੇ ਉਸਨੇ ਇੱਕ ਸਾਥੀ ਤੋਂ ਤਿੰਨ ਰੁਪਏ ਉਧਾਰ ਲਏ, ਪਰ ਉਹ ਘਰ ਦੀਆਂ ਲੋੜਾਂ ਖਾਤਰ ਉਸਦੀ ਪਤਨੀ ਨੇ ਲੈ ਲਏ। ਕਾਕਾ ਦੁਪਹਿਰ ਦੀ ਨੀਂਦ ਲੈ ਰਿਹਾ ਸੀ, ਜਾਂਦਿਆਂ ਹੀ ਕਾਕੇ ਨੇ ਕੁਲਫੀ ਮੰਗੀ। ਕਹਾਣੀਕਾਰ ਨੇ ਫਿਰ ਸ਼ਾਮ ਦਾ ਇਕਰਾਰ ਕੀਤਾ। ਸ਼ਾਮ ਨੂੰ ਉਹ ਜਾਣਬੁੱਝ ਕੇ ਘਰ ਲੇਟ ਆਇਆ। ਫਿਰ ਉਹ ਸ਼ਾਮ ਕੀ ਹੈ ਜਾਣਬੁੱਝ ਕੇ ਲੇਟ ਆਇਆ ਵੀ ਕਾਕਾ ਸੌਂ ਗਿਆ ਹੋਊਗਾ, ਕੁਲਫੀ ਨਹੀਂ ਮੰਗੂਗਾ। ਕਾਕਾ ਸੌਂ ਚੁੱਕਾ ਸੀ। ਅੱਧੀ ਰਾਤ ਨੂੰ ਕੀ ਹੈ ਉਹ ਕੁਫੀ ਕੁਫੀ ਬੜਬੜਾਉਣ ਲੱਗਿਆ, ਮਤਲਬ ਵੀ ਅੱਧੀ ਰਾਤ ਨੂੰ ਹੁਣ ਨੀਂਦ 'ਚ ਹੀ ਕੁਫੀ ਕੁਫੀ ਬੜਬੜਾਉਣ ਲੱਗਿਆ ਸੀਗਾ। ਉੱਠ ਵੀ ਖੜਾ ਸੀ ਤੇ ਕੁਲਫੀ ਕੁਲਫੀ ਕਰਨ ਲੱਗਿਆ। ਫਿਰ ਰਾਤ ਨੂੰ ਸਵੇਰੇ ਉੱਠ ਕੇ ਉਸਨੇ ਕੁਲਫੀ ਨਾ ਮੰਗੀ, ਪਰ ਜਦੋਂ ਸਵੇਰੇ ਉੱਠਿਆ ਉਹਨੇ ਫਿਰ ਕੁਲਫੀ ਨਹੀਂ ਮੰਗੀ। ਪਰ ਦੁਪਹਿਰੇ ਜਦੋਂ ਬਾਹਰੋਂ ਕੁਲਫੀ ਵਾਲੇ ਦੀ ਆਵਾਜ਼ ਆਈ ਤਾਂ ਉਹ ਖੇਡ ਛੱਡ ਕੇ ਉੱਧਰ ਚਲਾ ਗਿਆ। ਕਹਾਣੀਕਾਰ ਦੱਬੇ ਪੈਰੀਂ ਉਸਦੇ ਮਗਰ ਗਿਆ, ਪਰ ਜਦੋਂ ਕੁਲਫੀ ਵਾਲੇ ਦੀ ਆਵਾਜ਼ ਸੁਣਾਈ ਦਿੱਤੀ ਉਹਨੂੰ ਤਾਂ ਉਹ ਖੇਡਦਾ ਖੇਡਦਾ ਉੱਧਰ ਉੱਠ ਕੇ ਭੱਗ ਗਿਆ, ਕੁਛ ਬੋਲਿਆ ਨੀ ਗਾ। ਤੇ ਜਿਹੜਾ ਕਹਾਣੀਕਾਰ ਸੀ ਉਹ ਹੌਲੀ ਹੌਲੀ ਦੱਬੇ ਪੈਰੀਂ ਬਿਨਾਂ ਆਵਾਜ਼ ਕਰਦੇ ਹੋਏ ਉਹਦਾ ਪਿੱਛਾ ਕਰਨ ਲੱਗ ਗਿਆ।
ਉਸ ਮਗਰ ਗਿਆ। ਜਦੋਂ ਕੁਲਫੀ ਵਾਲਾ ਸ਼ਾਹਾਂ ਦੇ ਮੁੰਡੇ ਨੂੰ ਕੁਲਫੀ ਦੇ ਰਿਹਾ ਸੀ ਤਾਂ ਕਾਕਾ ਉਸ ਨੂੰ ਧੁੱਸ ਦੇ ਕੇ ਪੈ ਗਿਆ। ਸ਼ਾਹਾਂ ਦਾ ਮੁੰਡਾ ਨਾਲੀ ਵਿੱਚ ਡਿੱਗ ਪਿਆ ਤੇ ਕੁਲਫੀ ਖਿੱਲਰ ਗਈ। ਜਦੋਂ ਉੱਠਿਆ ਤਾਂ ਕਾਕੇ ਨੇ ਫਿਰ ਢੁੱਡ ਮਾਰੀ ਤੇ ਉਹ ਮੁੜ ਡਿੱਗ ਪਿਆ। ਜਦੋਂ ਸ਼ਾਹਣੀ ਉਲਾਮਾ ਦੇਣ ਆਈ ਤਾਂ ਕਾਕੇ ਦੀ ਮਾਂ ਕਾਕੇ ਦੇ ਚਪੇੜ ਮਾਰਨ ਲੱਗੇ ਚਪੇੜ ਮਾਰਨ ਲੱਗੀ, ਪਰ ਕਹਾਣੀਕਾਰ ਨੇ ਰੋਕ ਲਿਆ ਤੇ ਕਿਹਾ, ਕੁਝ ਵੰਡ ਸ਼ੁਦੈਣੇ, ਕਾਇਰ ਪਿਓ ਦੇ ਘਰ ਬਹਾਦਰ ਪੁੱਤ ਜੰਮਿਆ। ਤੇ ਜਦੋਂ ਉਹ ਸ਼ਾਹਾਂ ਦੇ ਮੁੰਡੇ ਨੂੰ ਕੀ ਕੁਲਫੀ ਦੇ ਰਿਹਾ ਸੀ ਕੁਲਫੀ ਵਾਲਾ, ਤਾਂ ਉਹਨੇ ਜਾ ਕੇ ਕੀ ਹੈ ਉਹਦੇ ਟੱਕਰ ਮਾਰੀ, ਕਹਿ ਲਓ ਵੀ ਉਹਨੂੰ ਧੱਕਾ ਦੇ ਕੇ ਡੇਗਤਾ, ਤੇ ਉਹ ਦੁਬਾਰੇ ਜਦੋਂ ਖੜਾ ਹੋਇਆ ਫਿਰ ਤੋਂ ਮਾਰੀ, ਫੇਰ ਡੇਗਤਾ ਕਾਕਾ। ਤਾਂ ਇਹ ਗੱਲ ਹੁਣ ਕਿਉਂ ਕਹੀ ਹੈ ਵੀ ਸ਼ੁਦੈਣੇ ਕੁਛ ਵੰਡ ਵੀ ਕਾਇਰ ਪਿਓ ਦੇ ਘਰ ਪੁੱਤ ਪੈਦਾ ਹੋਇਆ? ਤਾਂ ਉਹਦਾ ਮਤਲਬ ਕਹਾਣੀਕਾਰ ਦਾ ਇਹ ਹੈ ਵੀ ਇਹ ਪੁੱਤ ਵੱਡਾ ਹੋ ਕੇ ਜਿਹੜੇ ਆਪਣੇ ਹੱਕ ਨੇ, ਜਿਹੜੇ ਹੋਰ ਲੋਕਾਂ ਨੇ ਸਾਡੇ ਹੱਕ ਮਾਰੇ ਹੋਏ ਨੇ, ਵੀ ਧੱਕੇ ਨਾਲ ਲੜਾਈ ਕਰਕੇ ਆਪਣੇ ਹੱਕ ਲੈ ਲੂਗਾ, ਖੋਹ ਲੂਗਾ। ਤਾਂ ਉਸ ਗੱਲ ਦੀ ਇਹਨੂੰ ਕੀ ਹੈ, ਪਿਓ ਨੂੰ ਖੁਸ਼ੀ ਹੈ ਕਹਾਣੀਕਾਰ ਨੂੰ ਵੀ ਮੇਰਾ ਪੁੱਤ ਬਹਾਦਰ ਪੁੱਤ ਪੈਦਾ ਹੋਇਆ ਮੇਰੇ ਘਰ। ਤੇ ਇਹ ਸੀ ਸਾਡੀ ਕੁਲਫੀ ਕਹਾਣੀ। ਮੈਨੂੰ ਉਮੀਦ ਹੈ ਤੁਸੀਂ ਇਹਦਾ ਸਾਰ ਪੇਪਰ।